ਅੱਜ ਦਾ ਜਿਹੜਾ ਟੌਪਿਕ ਰਹਿਣ ਵਾਲਾ, ਉਹ ਰਹਿਣ ਵਾਲਾ PowerShell। ਇਹਦੇ 'ਚ ਅੱਜ ਆਪਾਂ ਤਾਂ ਜਿਹੜਾ ਆਪਣਾ ਜੇ ਟੇਬਲ ਆਫ ਕੰਟੈਂਟ ਰਹਿਣ ਵਾਲੇ ਨੇ, ਉਹ ਰਹਿਣ ਨੇ ਆਪਾਂ ਕਿਵੇਂ ਰਿਸੋਰਸ ਗਰੁੱਪ ਨੂੰ ਜਿਹੜਾ ਆਪਾਂ ਕ੍ਰੀਏਟ ਕੀਤਾ ਸੀ ਪਿਛਲੀ ਵੀਡੀਓ 'ਚ PowerShell, ਨੂੰ ਡਿਲੀਟ ਕਿਵੇਂ ਕਰ ਸਕਦੇ ਹਾਂ ਤੇ ਉਹਨੂੰ ਰੀਕ੍ਰੀਏਟ ਕਿਵੇਂ ਕਰ ਸਕਦੇ ਹਾਂ PowerShell ਦਾ ਯੂਜ਼ ਕਰ। ਜਿਵੇਂ ਕਿ ਮੈਂ ਹੁਣ ਆਪਣੇ Azure Microsoft account ਤੇ ਆ ਚੁੱਕੇ ਹਾਂ, ਤਾਂ ਇੱਥੇ ਆਪਾਂ ਮੈਨੂ 'ਚ ਹੀ ਆਵਾਂਗੇ। ਮੈਨੂ 'ਚ ਆਪਾਂ ਰਿਸੋਰਸ ਗਰੁੱਪ ਨੂੰ ਓਪਨ ਕਰਾਂਗੇ। ਜਿਵੇਂ ਦੇਖ ਸਕਦੇ ਹੋ, PowerShell gRPC ਕਰਕੇ ਰਿਸੋਰਸ ਗਰੁੱਪ ਆਪਣਾ ਆਲਰੇਡੀ ਕ੍ਰੀਏਟਿਡ ਹੈ ਇੱਥੇ। ਇਹਨੂੰ ਡਿਲੀਟ ਕਰਨ ਵਾਸਤੇ ਆਪਾਂ ਨੂੰ ਰਿਸੋਰਸ ਗਰੁੱਪ ਨੇਮ ਦੇਣਾ ਪਏਗਾ PowerShell gRPC, ਜੋ ਆਪਣੇ ਗਰੁੱਪ ਦਾ ਨੇਮ ਹੈ। ਫਿਰ ਆਪਾਂ ਕੋਈ ਯੂਜ਼ ਕਰਾਂਗੇ ਕਮਾਂਡਲੈਟ ਰਿਮੂਵ Azure resource group, okay. ਤੇ ਫਿਰ ਆਪਾਂ ਆਪਣੇ ਵੇਰੀਏਬਲ ਦਾ ਨੇਮ ਦੇਵਾਂਗੇ, ਆਪਣੇ ਗਰੁੱਪ ਦਾ ਨੇਮ ਦੇਵਾਂਗੇ। ਫਿਰ ਆਪਾਂ ਸਲੈਸ਼ ਫੋਰਸ ਯੂਜ਼ ਕਰਕੇ ਇਹਨੂੰ ਰਿਮੂਵ ਕਰਨ ਦੀ ਕੋਸ਼ਿਸ਼ ਕਰਾਂਗੇ Azure account. ਤੁਸੀਂ ਦੇਖ ਸਕਦੇ ਹੋ, ਇਹ ਤੋਂ ਬਾਅਦ ਆਪਣਾ ਜੀ ਰਿਮੂਵਲ ਪ੍ਰੋਸੈਸ ਹੈ ਉਹ ਡਨ ਹੋ ਚੁੱਕੀ ਹੈ, ਰਿਸੋਰਸ ਆਪਣਾ ਰਿਮੂਵ ਹੋ ਚੁੱਕਿਆ ਹੈ। ਕਨੈਕਟ ਕਮਾਂਡ ਤਾਂ ਰਹੇਗੀ, ਫਿਰ ਆਪਾਂ ਨੂੰ ਇਹਦੀ ਲੋਕੇਸ਼ਨ ਦੇਣੀ ਪਏਗੀ, ਲੋਕੇਸ਼ਨ ਜੋ ਪੈਰਾਮੀਟਰ ਰਿਕੁਆਇਰਡ ਨੇ। ਸੋ ਫਿਰ ਆਪਾਂ ਨਿਊ ਕਮਾਂਡਲੈਟ ਯੂਜ਼ ਕਰਕੇ ਦੇਵਾਂਗੇ ਉਹਦਾ ਨੇਮ ਤੇ ਲੋਕੇਸ਼ਨ। ਫਿਰ ਆਪਾਂ ਜਿਹਨਾਂ ਨੂੰ ਰਨ ਕਰਾਂਗੇ ਤਾਂ ਜਿਵੇਂ ਕਿ ਇਹਨੇ Azure subscription 'ਚ ਇੱਕ ਡਿਫੋਲਟ ਡਾਇਰੈਕਟਰੀ ਕ੍ਰੀਏਟ ਕਰ ਦਿੱਤੀ ਗਈ ਹੈ। ਪ੍ਰੋਵੀਜ਼ਨ ਸਟੇਟ ਸਕਸੀਡ ਹੋਈ ਹੈ, ਮਤਲਬ ਇਹ ਚੀਜ਼ ਕ੍ਰੀਏਟ ਹੋ ਚੁੱਕੀ ਹੈ। ਇਹਦੇ ਬਾਅਦ ਕ੍ਰੀਏਟ ਕਰਨ ਤੋਂ ਬਾਅਦ ਜੇ ਆਪਾਂ ਕੋਈ ਚੈੱਕ ਕਰਨਾ ਵੀ ਆਪਣੀ Azure account 'ਚ ਕਿਹੜੇ ਕਿਹੜੇ ਰਿਸੋਰਸ ਗਰੁੱਪ ਐਗਜ਼ਿਸਟ ਕਰਦੇ ਨੇ, ਉਹ ਵੀ ਆਪਾਂ ਚੈੱਕ ਕਰ ਸਕਦੇ ਹਾਂ। ਉਹਦੇ ਵਾਸਤੇ ਆਪਾਂ get Azure group command use ਕਰਾਂਗੇ। ਆਪਾਂ ਨੂੰ ਨੇਮ ਦੇਣਾ ਹੈ ਰਿਸੋਰਸ ਗਰੁੱਪ ਨੇਮ ਦਾ, ਕਿ ਫਿਰ ਆਪਾਂ ਇਹਨੂੰ ਕੀ ਨੂੰ ਵੇਰੀਏਬਲ ਲਿਖ ਦਾਂਗੇ ਤੇ ਆਪਣੀ ਆਊਟਪੁੱਟ ਆ ਜਾਏਗੀ, ਜਿਹਨੂੰ ਆਪਾਂ ਨੂੰ ਰਨ ਕਰਾਂਗੇ। ਕਨਫਰਮ ਹੈ, ਕਨਫਰਮ। Thank you.
Please subscribe to our YouTube channel.